ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਖਹਿੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਅੱਜ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਇਆ ਗਿਆ ਤੇ ਇਸ ਤੋਂ ਪਹਿਲਾਂ ਬੀਤੇ ਕੱਲ ਵੀ ਕਈ ਵੱਡੇ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈਣ ਤੋਂ ਇਲਾਵਾ ਪੁਲਿਸ ਨੇ ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਸੀ। ਤੇ ਜੇ ਗੱਲ ਕੀਤੀ ਜਾਵੇ ਮਾਨ ਸਾਹਿਬ ਦੀ, ਤਾਂ ਕਿਸਾਨ ਜਥੇਬੰਦੀਆਂ ਦੀ ਬੈਠਕ ਨੂੰ ਅੱਧ ਵੱਟਿਓਂ ਛੱਡ ਕੇ ਨਿੱਜੀ ਹਉਮੈ ਦੀ ਖਾਤਰ ਅੰਗੂਠਾ ਦਿਖਾ ਜਾਣਾ ਮੁੱਖ ਮੰਤਰੀ ਭਗਵੰਤ ਮਾਨ ਦਾ ਰਵੱਈਆ ਕਿੱਥੋਂ ਤੱਕ ਠੀਕ ਹੈ? ਕਿਉਂਕਿ ਭਗਵੰਤ ਮਾਨ ਦੀ ਪਾਰਟੀ ਦਾ ਜਨਮ ਹੀ ਸੰਘਰਸ਼ਾਂ ਦੇ ਧਰਨਿਆਂ ਦੇ ਵਿੱਚੋਂ ਹੋਇਆ ਹੈ ਤੇ ਅੱਜ ਉਹ ਆਖ ਰਹੇ ਨੇ ਕਿ ਪੰਜਾਬ ਧਰਨਿਆਂ ਦਾ ਸੂਬਾ ਬਣ ਰਿਹਾ ਹੈ, ਜੋ ਪੰਜਾਬ ਦੇ ਵਿਕਾਸ ਦੇ ਵਿੱਚ ਰੁਕਾਵਟ ਹੈ। ਇਸ ਕਥਨ ਦੇ ਨਾਲ ਭਗਵੰਤ ਮਾਨ ਸਾਹਿਬ ਕੀ ਵਰਤਾਂਤ ਸਿਰਜ ਰਹੇ, ਕੀ ਲੱਗਦਾ ਹੈ ਤੁਹਾਨੂੰ ਖਹਿੜਾ ਸਾਹਿਬ ਇਸ ਤੇ?
ਦੇਖੋ, ਗੱਲ ਹੈਗੀ ਆ ਕਿ ਉਹਨਾਂ ਨੇ ਆਖਿਆ ਸੀਗਾ ਪੰਜ ਤਰੀਕ ਨੂੰ ਅਸੀਂ ਧਰਨਾ ਦੇਣਾ ਹੈਗਾ।
ਹੂੰ।
ਧਰਨਾ ਕਿਸ ਖਿਲਾਫ ਦੇਣਾ ਹੈਗਾ? ਪੰਜਾਬ ਸਰਕਾਰ ਖਿਲਾਫ।
ਹਾਂਜੀ।
ਪੰਜਾਬ ਸਰਕਾਰ ਕਿਉਂ ਕਿਉਂ ਦੇਣਾ ਕਿ ਭਗਵੰਤ ਮਾਨ ਸਾਹਿਬ ਨਾਲ ਕਈ ਮੀਟਿੰਗਾਂ ਕਰ ਚੁੱਕੇ ਆ ਤੇ ਜਿਹੜੀਆਂ ਅਠਾਰਾਂ ਉਹਨਾਂ ਦੀਆਂ ਮੰਗਾਂ ਉਹ ਮੰਨ ਚੁੱਕੀ ਸੀ ਭਗਵੰਤ ਮਾਨ ਸਾਹਿਬ।
ਹੂੰ। ਹਾਂਜੀ।
ਜੇ ਤੁਸੀਂ ਮੰਗਾਂ ਮੰਨ ਕੇ ਜੋ ਨਾ ਮੰਨੋ ਤੇ ਫਿਰ ਕੀ ਹੋਊਗਾ? ਧਰਨੇ ਹੋਣਗੇ।
ਹੂੰ, ਬਿਲਕੁਲ।
ਜੇ ਉਹਨਾਂ ਨੇ ਧਰਨੇ ਦੀ ਗੱਲ ਕੀਤੀ ਆ ਤੇ ਭਗਵੰਤ ਮਾਨ ਸਾਹਿਬ ਨੇ ਇੱਕ ਦਿਨ ਪਹਿਲਾਂ ਸੱਦ ਲਏ ਵੀ ਦੱਸੋ ਕੀ ਗੱਲ ਆ, ਧਰਨੇ ਨਹੀਂ ਦੇਣੇ, ਇਹ ਪੰਜਾਬ ਦੇ ਨਾਲ ਧਰਨਿਆਂ ਦਾ ਨੁਕਸਾਨ ਹੋ ਰਿਹਾ।
ਹਾਂਜੀ। ਹੂੰ ਹੂੰ ਹੂੰ।
ਤੁਸੀਂ ਤਾਂ ਆਪ ਧਰਨੇ ਕਰਦੇ, ਕਿਸਾਨਾਂ ਦੇ ਮਾਂ ਝੰਡਾ ਲੈ ਕੇ ਤੁਸੀਂ ਆਪ ਬਹਿੰਦੇ ਰਹੇ ਹੋ, ਉਸ ਤੋਂ ਬਾਅਦ ਜਦੋਂ ਅਸੀਂ ਬਾਹਰ ਬੈਠੇ ਹੁੰਦੇ ਵਿਰੋਧੀ ਧਿਰ 'ਚ ਬੈਠੇ ਸੀ।
ਜੀ ਜੀ ਜੀ।
ਅੱਜ ਤੁਹਾਨੂੰ ਕਿਸਾਨ ਕਿਉਂ ਚੰਗੇ ਲੱਗਦੇ ਨੇਗੇ?
ਹੂੰ।
ਠੀਕ ਹੈ ਨਾ? ਜੇਕਰ ਕੁਦਰਤੀ ਗੱਲ ਜੇ ਹੋਈ ਆ, ਤੁਸੀਂ ਉਹਨਾਂ ਦੀਆਂ ਡਿਮਾਂਡਸ ਆਈਆਂ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਝੋਨਾ ਹੈਗਾ ਪਹਿਲੀ ਜੂਨ ਤੋਂ ਲੱਗਣਾ ਚਾਹੀਦਾ, ਪੰਦਰਾਂ ਤੋਂ ਨਹੀਂ।
ਹਾਂਜੀ।
ਕਹਿੰਦੇ ਯਾਰ ਪਹਿਲੀ ਦਿਨ ਮੈਂ ਇਕੱਤੀ ਤੋਂ ਲਾ ਦਿਓ, ਮਈ ਤੋਂ ਲਾ ਦਿੰਦਾ, ਹਨਾ। ਪਰ ਮੈਨੂੰ ਦੱਸੋ ਤੁਸੀਂ ਧਰਨਾ ਲਾਓਗੇ?
ਹੂੰ।
ਜੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੀਆਂ ਮੰਗਾਂ ਦੇ ਕਰਕੇ ਧਰਨਾ ਲਾਉਂਦੇ ਹਾਂ, ਜੇ ਤੁਸੀਂ ਮੰਗਾਂ ਨਾ ਮੰਨੀ ਗਈਆਂ ਧਰਨਾ ਹੋਊਗਾ ਫਿਰ।
ਹੂੰ, ਬਿਲਕੁਲ।
ਉਹ ਕਹਿੰਦੇ ਧਰਨਾ ਲਾਉਣਾ ਤੇ ਮੈਂ ਕਦੋਂ ਬੈਠਾ ਢਾਈ
ਅੱਛਾ ਜੀ।
ਭਾਵੇਂ ਉਹਨਾਂ ਨੇ ਅੱਜ ਵੀ ਪਹਿਲਾਂ ਪਾਇਆ ਸੀਗਾ ਕਿ ਮੈਂ ਅੱਖ ਦਿਖਾਉਣੀ, ਮੈਂ ਅਪਾਇੰਟਮੈਂਟ ਲਈ ਡਾਕਟਰ ਕੋਲ ਲਈ ਹੋਈ ਆ। ਮੁੱਖ ਮੰਤਰੀ ਨੇ ਅਪਾਇੰਟਮੈਂਟ ਲੈਣੀ ਹੋਊ ਕਿ ਡਾਕਟਰ ਨੇ ਲੈਣੀ ਹੁੰਦੀ ਹੈ,
ਹੂੰ ਹੂੰ ਹੂੰ। ਹੂੰ।
ਹਨਾ। ਗੱਲ ਤਾਂ ਬੜੀ ਇੱਕ ਹਾਸੋਹੀਣੀ ਹੈਗੀ ਆ ਕਿ ਚੀਫ ਚੀਫ ਮਿਨਿਸਟਰ ਪੂਰਾ ਪੰਜਾਬ ਆ, ਜਿਹੜੇ ਮਰਜ਼ੀ ਡਾਕਟਰ ਨੂੰ ਲਾਈਨ ਲੱਗ ਜਾਂਦੀ ਆ ਘਰੇ ਆ ਕੇ, ਹਨਾ।
ਜੀ। ਹੂੰ ਹੂੰ। ਬਿਲਕੁਲ ਜੀ। ਜੀ।
ਉਹ ਕਹਿੰਦੇ ਮੇਰੀ ਅਪਾਇੰਟਮੈਂਟ ਆ, ਡਾਕਟਰ ਨੂੰ ਮਿਲਣਾ ਮੈਂ ਜਾ ਕੇ।
ਅੱਛਾ ਜੀ।
ਡਾਕਟਰ ਹਾਈਐਸਟ ਕਿਸਾਨਾਂ ਨਾਲੋਂ ਵੀ।
ਹੂੰ ਹੂੰ ਹੂੰ।
ਤੁਸੀਂ ਪੰਜਾਬ ਦੇ ਅੰਨਦਾਤਿਆਂ ਲਈ ਕਹਿੰਦੇ ਮੈਂ ਫਰੈਂਡ ਆ, ਮੇਰੇ ਮਿੱਤਰ ਆ, ਹਨਾ, ਮੈਂ ਤਾਂ ਭਾਈਚਾਰਾ, ਮੈਂ ਤਾਂ ਨਾਲ ਲੜਦਾ ਖੜਦਾ।
ਹਾਂਜੀ। ਹੂੰ।
ਕਿੱਥੇ ਲੜੇ ਖੜੇ ਹੋ ਤੁਸੀਂ?
ਹੂੰ ਹੂੰ।
ਤੁਸੀਂ ਆ ਜਿਹੜੀ ਗੱਲ ਕੀਤੀ ਆ, ਤੁਸੀਂ ਜੋ ਦਿਖਾਇਆ ਆਪਣੀ ਐਰੋਗੈਂਟ ਦਿਖਾਇਆ, ਆਪਣਾ ਹੰਕਾਰ ਦਿਖਾਇਆ ਕਿ ਜਾਓ ਕਰ ਲਓ ਜੋ ਕਰਨਾ ਫਿਰ, ਮੈਂ ਚੁੱਪ ਰਹਿਣ ਵਾਲਾ ਨਹੀਂ, ਮੈਂ ਦੱਸੂ ਕਿੱਦਾਂ ਕਰਨਾ।
ਹੂੰ ਹੂੰ ਹੂੰ। ਹਾਂਜੀ।
ਕੀ ਕੀਤਾ ਤੁਸੀਂ?
ਹੂੰ।
ਰਾਤੋਂ ਰਾਤ ਬੰਦੇ ਫੜ ਲਏ ਢਾਈ ਸੌ ਢਾਈ ਸੌ ਕਿਸਾਨ ਨੇਤਾ ਫੜ ਕੇ ਤੁਸੀਂ ਕਿਹੜੀ ਸਜ਼ਾ ਦੇ ਦੋਗੇ, ਕਿੱਥੇ ਲੈ ਜਾਓਗੇ?
ਜੀ। ਹੂੰ।
ਤੁਸੀਂ ਉਸ ਬਲਦੀ ਉੱਪਰ ਤੇਲ ਪਾਇਆ, ਪਾਣੀ ਪਾਉਣ ਦੀ ਬਜਾਏ।
ਹੂੰ।
ਲੋਕਾਂ ਦੇ ਵਿੱਚ ਜਿਹੜੀ ਭਗਵੰਤ ਮਾਨ ਸਾਹਿਬ ਨੇ ਥੋੜ੍ਹੇ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਇਹ ਜਿਹੜਾ ਖਰੜਾ ਰੱਦ ਕੀਤਾ ਸੀ ਕੇਂਦਰ ਸਰਕਾਰ ਦਾ, ਜਿਹੜੀ ਬੱਲੇ ਬੱਲੇ ਖੱਟੀ ਸੀ, ਉਹਦੇ ਸਵਾਹ ਪਾ ਲਈ, ਬਣੀ ਖੀਰ ਦੇ ਵਿੱਚ ਸਵਾਹ ਪਾ ਲਈ।
ਹਾਂਜੀ। ਹੂੰ, ਬਿਲਕੁਲ।
ਦੇਖੋ, ਜਿਨ੍ਹਾਂ ਲਈ ਗੱਲ ਕਰਦੇ ਉਹਨਾਂ ਲਈ ਤੇ ਵਕਤ ਚੱਲਣਾ ਹੈਗਾ।
ਹੂੰ।
ਤੁਸੀਂ ਉਹ ਬਣੀ ਖੀਰ ਦੇ ਉੱਪਰ ਉਹਨੂੰ ਹੋਰ ਲਿਆਉਣਾ ਸੀ ਵੀ ਮੈਂ ਤੁਹਾਡੀ ਆਹ ਕੰਮ ਕੀਤਾ, ਮੈਂ ਮੈਨੂੰ ਫਿਕਰ ਆ ਜਾਂ ਤੁਹਾਡੇ ਸਭ ਕੁਝ ਕਰਨਾ, ਤੁਸੀਂ ਬੇਫਿਕਰ ਹੋ।
ਹਾਂਜੀ। ਹੂੰ।
ਕਰਨਾ ਕੋ ਤਾਂ ਤਿੰਨ ਸਾਲ ਲੰਘਾ ਤੇ ਤੁਸੀਂ ਕਿਸਾਨਾਂ ਦੀ ਨੀਤੀ ਲੈ ਲਈ, ਕਿਸਾਨਾਂ ਨੀਤੀ ਦਿੱਤੀ, ਉਹ ਤੇ ਗੱਲ ਹੀ ਚਰਚਾ ਨਹੀਂ ਹੋਈ ਅਜੇ ਤੱਕ।
ਹੂੰ।
ਠੀਕ ਆ, ਜੇ ਉਗਰਾਹੋਂ ਨੇ ਕਹਿ ਦਿੱਤਾ ਵੀ ਭਾਈ ਜੇ ਧਰਨਾ ਤਾਂ ਜਾਰੀ ਰਹਿਣਾ ਜੇ ਸਾਡੀਆਂ ਮੰਗਾਂ ਨਾ ਮੰਨ ਹੋਈਆਂ ਤੇ।
ਹੂੰ ਜੀ।
ਤੁਸੀਂ ਅੱਠ ਮੰਗਾਂ ਤੇ ਗੱਲ ਨਹੀਂ ਕੀਤੀ, ਰੌਲਾ ਉੱਠ ਕੇ ਬਹਿ ਗਏ, ਜਾਓ ਭੱਜੋ, ਤੁਸੀਂ ਕਰਨਾ ਕੀ ਜੇ ਕਰ ਲਓ ਕਰਨਾ। ਇਹ ਗੱਲ ਚੰਗੀ ਨਹੀਂ ਕੀ।
ਹੂੰ ਹੂੰ ਹੂੰ।
ਹੁਣ ਤੱਕ ਦੇ ਇਤਿਹਾਸ 'ਚ ਕੋਈ ਵੀ ਮੁੱਖ ਮੰਤਰੀ ਆਇਆ ਉਹਨੇ ਇਦਾਂ ਨਹੀਂ ਸੀ ਕੀਤੀ।
ਹੂੰ।
ਕੀਤੀ ਭਗਵੰਤ ਮਾਨ ਨੇ ਵੀ ਪਹਿਲਾਂ ਨਹੀਂ ਸੀ ਕਦੇ ਇਦਾਂ।
ਹੁਣ ਕੀ ਹੋ ਗਿਆ?
ਲੰਮੀਆਂ ਮੈਰਾਥਨ ਮੀਟਿੰਗਾਂ ਕੀਤੀਆਂ ਹੈਗੀਆਂ।
ਜੀ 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 ਜੀ।
ਮੈਰਾਥਨ ਮੀਟਿੰਗਾਂ ਕਦੋਂ ਕੀਤੀਆਂ? ਜਦੋਂ ਇਲੈਕਸ਼ਨ ਸਿਰ ਤੇ ਆਈ ਹੁੰਦੀ ਸੀ ਕੋਈ ਨਾ ਕੋਈ,
ਹੂੰ।
ਜਦੋਂ ਉਹਨਾਂ ਉਹਨਾਂ ਨੇ ਲੋਲੀਪੌਪ ਦੇਣੇ ਸੀਗੇ। ਅੱਜ ਤੁਹਾਨੂੰ ਕੀ ਹੋਇਆ? ਅੱਜ ਤੁਸੀਂ ਕਿਉਂ ਆਪਣਾ ਨੁਕਸਾਨ ਵੀ ਕਰ ਰਹੇ ਆ? ਤੁਸੀਂ ਇੱਕ ਮੁੱਖ ਮੰਤਰੀ ਦਾ ਜਿਹੜਾ ਔਰਾ ਉਹਨੂੰ ਤਬਾਹ ਕਰ ਰਹੇ ਹੋ।
ਬਿਲਕੁਲ ਜੀ।
ਠੀਕ ਹੈ, ਤੁਸੀਂ ਸਾਰਾ ਕੁਝ ਖਰਾਬ ਕਿਉਂ ਕਰ ਰਹੇ ਹੋ?
ਜੀ ਜੀ ਜੀ। ਹੂੰ।
ਤੁਸੀਂ ਕਹੋ ਵੀ ਆਪਣੀ ਮੀਟਿੰਗ ਚੱਲੂਗੀ ਚੱਲੂਗੀ ਮੈਰਾਥਨ, ਦੋ ਤਿੰਨ ਚਾਰ ਦਿਨ ਮੀਟਿੰਗਾਂ ਕਰਾਂਗੇ, ਆਪੇ ਧਰਨਾ ਪਰੇ ਹੋ ਗਿਆ ਸੀ, ਹੈਨਾ?
ਹੂੰ। ਹਾਂਜੀ। ਜੀ।
ਤੁਸੀਂ ਉਹ ਧਰਨੇ ਨੂੰ ਸੰਭਾਲਣ ਦੀ ਬਜਾਏ ਧਰਨਾ ਖੜਾ ਕਰਤਾ।
ਹੂੰ।
ਜਿਹੜੇ ਹੁਣ ਤੱਕ ਕਿਸਾਨ ਵੰਡੇ ਹੋਏ ਸੀ,
ਜੀ।
ਤੁਸੀਂ ਇੰਨੀ ਗੱਲਾਂ ਇਕੱਠੇ ਕਰਤੇ।
ਹੂੰ।
ਆਮ ਆਦਮੀ ਪਾਰਟੀ ਨੇ ਹੁਣ ਤੱਕ ਇਹ ਵਰਤਾਂਤ ਸਿਰਜਿਆ ਸੀ ਕਿ ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਦੇ ਮੁਕਾਬਲੇ ਕਿਸਾਨ ਹਿੱਤੂ ਆ।
ਬਿਲਕੁਲ ਜੀ।
ਤੁਹਾਡੀ ਇਸ ਗੱਲ ਨੇ ਦੱਸਤਾ ਕਿ ਕਿਸਾਨ ਹਿੱਤੂ ਨਹੀਂ, ਡਰਾਮਾ ਸੀ,
ਹੂੰ।
ਹੈਨਾ? ਤੁਸੀਂ ਅੱਜ ਕਿਸਾਨਾਂ ਨੇ, ਜਿੱਥੇ ਇੰਨੇ ਸਿਆਣੇ ਬੰਦੇ ਬੈਠੇ ਆ ਜਿਨ੍ਹਾਂ ਨੇ ਕਿੱਡਾ ਵੱਡਾ ਸੰਘਰਸ਼ ਚਲਾਇਆ ਰਾਜੇਵਾਲ ਸਾਹਿਬ ਨੇ, ਤੁਹਾਡੇ ਕੋਲ ਕਿੱਡੇ ਪਿਆਰੇ ਬੰਦੇ ਬੈਠੇ, ਉਹਨਾਂ ਨਾਲ ਗੱਲ ਬਹਿ ਕੇ ਮੀਟਿੰਗ ਕਰੋ ਚੰਗੀ ਤਰ੍ਹਾਂ।
ਹਾਂਜੀ। ਜੀ ਜੀ ਜੀ।
ਕੋਈ ਵੀ ਡਿਮਾਂਡ ਜਿਹੜੀ ਹੈਗੀ ਆ, ਹਨਾ, ਜਿਹੜੀ ਕੀਤੀ ਉਹਨਾਂ ਨੇ, ਜਿਹੜੀ ਤੁਹਾਨੂੰ ਨਹੀਂ ਲੱਗਦਾ ਸਰਕਾਰ ਦੇ ਖਿਲਾਫ ਹੈਗੀ, ਕਹੋ ਵੀ ਆਹ ਨਹੀਂ ਪੁੱਗਣੀ, ਆਹ ਕੇਂਦਰ ਤੋਂ ਹੀ ਆ, ਮੈਂ ਕੇਂਦਰ ਲਈ ਬਣਾ ਕੇ ਭੇਜੂੰਗਾ ਜੋ ਤੁਸੀਂ ਕਹਿੰਦੇ ਆ।
ਹੂੰ। ਹੂੰ। ਜੀ। ਹੂੰ।
ਜਿਹੜੀਆਂ ਪੰਜਾਬ ਨੇ ਕਰਨੀਆਂ ਪੰਜਾਬ ਕਰੂਗਾ, ਜਿਹੜੀਆਂ ਕੇਂਦਰ ਨੇ ਕਰਨੀਆਂ ਕੇਂਦਰ ਨੇ ਕਰਨੀ, ਐਮਐਸਪੀ ਕੇਂਦਰ ਨੇ ਦੇਣੀ ਆ, ਲਾਗੂ ਪੰਜਾਬ ਨੇ ਕਰਾਉਣੀ ਆ।
ਬਿਲਕੁਲ ਜੀ। ਹਾਂਜੀ। ਹੂੰ।
ਜੇ ਹਰਿਆਣਾ ਕਹਿੰਦਾ ਮੈਂ ਲਾਗੂ ਕੀਤੀ ਆ, ਤੁਹਾਡੀ ਤੇ ਮੰਤਰੀ ਹੁਣ ਐਮਐਲਏ ਬਣ ਗਈ ਆ, ਉਹ ਤੇ ਪਹਿਲਾਂ ਕਹਿੰਦੀ ਵਿਦਨ ਫਾਈਵ ਮਿੰਟਸ ਤੇਈ ਦੇਵਾਂਗੇ।
ਹੂੰ। ਜੀ। ਜੀ ਜੀ ਜੀ।
ਉਹ ਕਿੱਥੇ ਗਏ ਸ਼ਗੂਫੇ ਤੁਹਾਡੇ?
ਹੂੰ।
ਤੁਸੀਂ ਕਿਸਾਨਾਂ ਦੇ ਹਤਕਾਰੀ ਬਣੇ ਸੀਗੇ, ਅੱਜ ਜਦੋਂ ਸਾਹਮਣੇ ਆਈ ਗੱਲ, ਕੀ ਗੱਲ ਹੋਈ? ਤੁਸੀਂ ਮੁੱਖ ਮੰਤਰੀ ਬਣੇ ਤੇ ਹੁਣ ਕੀ ਹੋਇਆ?
ਹੂੰ।
ਹੁਣ ਤੁਹਾਨੂੰ ਧਰਨੇ ਜਿਹੜੇ ਹੈਗੇ ਲੋਕ ਵਿਰੋਧੀ ਲੱਗਣ ਲੱਗ ਪਏ। ਠੀਕ ਆ, ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਇੱਦਾਂ, ਕਹਿੰਦਾ ਜਿਹੜੇ ਪਿੰਡਾਂ 'ਚ ਕੋਈ ਨਹੀਂ ਜਿਹਨੂੰ ਪੁੱਛਦਾ ਨਾ, ਜਿਹੜੇ ਵਿਹਲੜ ਬੈਠੇ ਆ, ਉਹ ਕਹਿੰਦਾ ਸਵਾਲ ਕਰਦੇ ਬਾਹਰ ਆ ਕੇ।
ਹਾਂਜੀ।
ਤੇ ਹੋਇਆ ਕੀ? ਸੁਖਬੀਰ ਬਾਦਲ ਕਿੱਥੇ ਆ?
ਹੂੰ।
ਹਾਸ਼ੀਏ ਤੋਂ ਬਾਹਰ ਚਲੇ ਗਏ।
ਹਾਸ਼ੀਏ ਤੋਂ ਵੀ ਬਾਹਰ ਹੋ ਗਏ ਉਹਨਾਂ।
ਅੱਜ ਤੁਸੀਂ ਪੰਜਾਬ ਦੇ ਸੰਘਰਸ਼ ਕਰਦੇ ਲੋਕਾਂ ਨੂੰ, ਚਾਹੇ ਉਹ ਅਧਿਆਪਕ ਹੈਗਾ, ਚਾਹੇ ਮੁਲਾਜ਼ਮ ਵਰਗ ਹੈਗਾ, ਜਾਂ ਕੋਈ ਸਾਡੇ ਸੜਕਾਂ ਤੇ ਆ, ਉਹ ਕਹਿੰਦੇ ਫਿਰ ਕਹਿੰਦੇ ਸੜਕਾਂ ਵਾਲਾ ਇਹ ਸਾਨੂੰ ਧਰਨਿਆਂ ਦਾ ਪੰਜਾਬ ਬਣ ਗਿਆ ਯਾਰ। ਕਿਉਂ ਬਣਿਆ?
ਹੂੰ।
ਤੁਸੀਂ ਤਾਂ ਕਿਹਾ ਸੀ ਵੀ ਸਾਡੀ ਸਰਕਾਰ ਉਹ ਧਰਨਾ ਨਹੀਂ ਲਾਊਗਾ।
ਜੀ ਬਿਲਕੁਲ।
ਫਿਰ ਇਹਦਾ ਮਤਲਬ ਕਸੂਰ ਉਹਨਾਂ ਦਾ ਕਿ ਤੁਹਾਡਾ? ਤੁਸੀਂ ਆਪਣੀ ਪੀੜ੍ਹੀ ਤੇ ਸੋਟਾ ਮਾਰੋ, ਸਵੈ ਪੜਚੋਲ ਕਰੋ ਵੀ ਅਸੀਂ ਕਿੱਥੇ ਗਲਤੀਆਂ ਕਰ ਲਈਆਂ, ਅਸੀਂ ਕਿਹੜੇ ਸ਼ਗੂਫੇ ਵੰਡੇ ਸੀ, ਕਿਹੜੀਆਂ ਟੌਫੀਆਂ ਵੰਡੀਆਂ ਜਿਹੜੀਆਂ ਖੋਹ ਲਈਆਂ ਸੀ।
ਹੂੰ।
ਤੁਸੀਂ ਐਨਾਲਿਸਿਸ ਕਿਉਂ ਨਹੀਂ ਕਰਦੀ ਸਰਕਾਰ ਬੈਠ ਕੇ?
ਹੂੰ।
ਕੀ ਤੁਸੀਂ ਭਗਵੰਤ ਮਾਨ ਸਾਹਿਬ ਇਸ ਤਰ੍ਹਾਂ ਨਾ ਕਰੋ, ਤੁਸੀਂ ਥੋੜ੍ਹਾ ਜੀਣਾ ਸਿੱਖੋ।
ਹੂੰ।
ਇੱਕ ਮੁੱਖ ਮੰਤਰੀ ਆ, ਲੋਕਾਂ ਦਾ ਬਣਾਇਆ ਮੁੱਖ ਮੰਤਰੀ ਆ, ਤੁਸੀਂ ਇਹ ਤਾਂ ਕਹਿੰਦੇ ਆ ਵੀ ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਜਵਾਬਦੇਹ ਆ, ਕਿਹਾ ਨਾ ਉਹਨਾਂ ਨੇ?
ਹਾਂਜੀ। ਜੀ।
ਜਿਹੜੇ ਕਿਸਾਨ ਸਾਢੇ ਤਿੰਨ ਕਰੋੜ 'ਚ ਨਹੀਂ ਆਉਂਦੇ,
ਹੂੰ।
ਸਾਡੀ ਆਬਾਦੀ ਸੱਤਰ ਪਰਸੈਂਟ ਆਬਾਦੀ ਕਿਸਾਨਾਂ ਨਾਲ ਜੁੜੀ ਹੋਈ ਆ, ਤੇ ਸਾਢੇ ਤਿੰਨ ਕਰੋੜ ਦਾ ਸੱਤਰ ਪਰਸੈਂਟ ਕਿੰਨਾ ਬਣਿਆ?
ਜੀ ਬਿਲਕੁਲ।
ਸਵਾ ਦੋ ਕਰੋੜ ਬਣ ਗਿਆ।
ਬਿਲਕੁਲ ਜੀ।
ਫਿਰ ਸਾਢੇ ਤਿੰਨ ਕਰੋੜ ਕਿਹੜੇ?
ਹੂੰ।
ਅਸੀਂ ਇਹ ਤਾਂ ਮੰਨ ਤੁਸੀਂ ਕਰਦੇ ਆ, ਇਹ ਤਾਂ ਮੰਨਦੇ ਆ ਕਿ ਜਿਹੜੇ ਉੱਥੇ ਖਨੌਰੀ ਤੇ ਸ਼ੰਭੂ ਚੱਲ ਰਿਹਾ ਸੀ ਇੱਕ ਸਾਲ ਤੋਂ, ਤੁਸੀਂ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ, ਸਾਰਾ ਸਿੱਧ ਕੀਤੀ ਆ, ਐਸ ਕੇ ਐਮ ਨੇ ਵੀ ਸਿੱਧੂ ਕੀਤਾ ਕਿ ਉਹ ਭਾਰਤ ਸਰਕਾਰ ਦੀ ਏਜੰਸੀ ਹੈ ਇੱਕ, ਕਿਸਾਨਾਂ ਦੇ ਬਿਠਾਏ ਆ।
ਹਾਂਜੀ। ਹੂੰ ਹੂੰ
ਉਹ ਕੀ ਸਿਰਜ ਰਹੇ ਵਰਤਾਂਤ ਵੀ ਇਹ ਜਿੰਨਾ ਲੋਕਾਂ ਨੂੰ ਖਰਾਬ ਕਰਨਗੇ, ਅਸੀਂ ਪੱਤਰਕਾਰਾਂ ਰਾਹੀਂ, ਅਸੀਂ ਆਪਣੇ ਸੋਸ਼ਲ ਮੀਡੀਆ ਰਾਹੀਂ, ਆਪਣੇ ਗੋਦੀ ਮੀਡੀਆ ਰਾਹੀਂ ਇਹ ਸ਼ੋਅ ਕਰਾਂਗੇ ਕਿ ਇਹ ਕਿਸਾਨ ਜਿਹੜੇ ਹੈਗੇ ਆ ਇਹ ਲੋਕਾਂ ਦੇ ਵਿਰੁੱਧ ਕੰਮ ਕਰ ਰਹੇ ਆ,
ਹੂੰ ਜੀ, ਅੱਤਵਾਦੀ ਦਿਖਾਉਂਦੇ ਨੇ ਨਹੀਂ ਉਹਨਾਂ ਨੂੰ।
ਹਨਾ ਜੀ?
ਜੀ।
ਨਹੀਂ ਵੀ ਉਹ ਕਹਿੰਦੇ ਵੀ ਲੋਕ ਵਿਰੋਧੀ ਆ ਜੀ, ਇਹ ਲੋਕਾਂ ਦਾ ਬਿਜ਼ਨਸ ਬੰਦ ਕਰਾ ਦਿੱਤਾ ਇਹਨਾਂ ਨੇ, ਇਹਨਾਂ ਦਾ ਕੰਮ ਹੀ ਧਰਨੇ ਦੇਣਾ ਹੈਗਾ।
ਹੂੰ। ਜੀ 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 ਬਹੁਤ ਨੈਗੇਟਿਵ ਉਹਨਾਂ ਦੀ ਇਮੇਜ ਬਣਾ ਰਹੇ।
ਧਰਨਾ ਦਿੱਤਾ ਕਿਉਂ ਆ? ਉਹਦਾ ਹੱਲ ਸਰਕਾਰ ਨੇ ਕਰਨਾ।
ਜੀ ਬਿਲਕੁਲ।
ਕੋਈ ਵੀ ਇੱਕ ਬੱਚਾ ਛੋਟਾ ਜਿਹਾ, ਉਹਨੂੰ ਭੁੱਖ ਲੱਗੀ ਆ, ਉਹ ਪ੍ਰੋਟੈਸਟ ਕਰਦਾ, ਕਹਿੰਦਾ ਰੋ ਰੋਂਦੇ ਬੱਚਾ ਨਾ ਰੋਵੇ ਤੇ ਮਾਂ ਦੁੱਧ ਨਹੀਂ ਦਿੰਦੀ, ਤੇ ਸਰਕਾਰ ਤੇ ਮਾਂ ਹੁੰਦੀ ਆ, ਲੋਕੀ ਪਿੱਟ ਰਹੇ ਰੋ ਰਹੇ ਆ, ਦੁੱਧ ਕਿਹਨੇ ਦੇਣਾ, ਹਨਾ?
ਹਾਂਜੀ। ਹੂੰ ਹੂੰ। ਹੂੰ ਬਿਲਕੁਲ ਜੀ। ਹੂੰ। ਬਿਲਕੁਲ ਸਹੀ ਜੀ। ਹੂੰ।
ਤੁਸੀਂ ਉਹ ਦੁੱਧ ਦੀ ਬੋਤਲ ਲੁਕੋ ਕੇ ਤੇ ਉਹਨਾਂ ਨੂੰ ਕਹਿ ਰਹੇ ਵੀ ਐਵੇਂ ਰੋਈ ਜਾਂਦੇ, ਪਿੱਟੀ ਜਾਂਦੇ, ਇਹ ਤੇ ਪੰਜਾਬ ਨੂੰ ਖਰਾਬ ਕਰਦੇ।
ਹੂੰ।
ਪੰਜਾਬ ਨੂੰ ਖਰਾਬ ਨਹੀਂ ਕਰਦੇ। ਪੰਜਾਬ ਦੇ ਲੋਕ ਵੀ ਜਿਹੜੇ ਹੈਗੇ, ਜਿਹੜੇ ਸੁਹਿਰਦ ਲੋਕ ਆ, ਉਹ ਨਾਲ ਕਿਉਂ ਖੜੇ ਹੁੰਦੇ ਆ? ਉਹ ਮੰਨਦੇ ਆ ਕਿ ਅੰਨਦਾਤਾ ਜੋ ਲੜ ਰਿਹਾ ਹੈਗਾ, ਉਹ ਤੁਸੀਂ ਮੰਨਣਾ, ਤੁਹਾਡਾ ਕਿੱਥੇ ਗਏ ਉਹ ਸਿਧਾਂਤ, ਕਿੱਥੇ ਗਏ?
ਹੂੰ। ਬਿਲਕੁਲ ਜੀ।
ਤੁਸੀਂ ਕਿਸਾਨ ਪੱਖੀ ਰੌਲਾ ਕੀ ਪਾਉਂਦੇ ਸੀ?
ਹੂੰ।
ਤੁਸੀਂ ਕਿਸਾਨਾਂ ਲਈ ਕੀ ਲੜਦੇ ਸੀ? ਅੱਜ ਤੁਸੀਂ ਕਹਿੰਦੇ ਨਹੀਂ ਨਹੀਂ ਜਾਓ ਜੋ ਕਰਨਾ ਕਰ ਲਓ।
ਹੂੰ।
ਕੀ ਇੱਦਾਂ ਨਹੀਂ ਚੰਗਾ ਲੱਗਦਾ। ਤੁਸੀਂ ਹੁਣ ਦੱਬੀ ਜ਼ਬਾਨ ਨਾਲ ਕਹੀ ਨਹੀਂ ਮੈਂ ਤਾਂ ਉੱਦਾਂ ਕਿਹਾ ਸੀ, ਹਨਾ, ਵੀ ਤੁਸੀਂ ਆਹ ਗੱਲ ਕਰੋ, ਧਰਨੇ ਨਾ ਲਾਓ, ਧਰਨਿਆਂ ਨੁਕਸਾਨ ਹੁੰਦਾ।
ਹੂੰ।
ਬਿਲਕੁਲ ਤੰਗ ਨੁਕਸਾਨ ਹੁੰਦਾ ਧਰਨਿਆਂ ਦਾ, ਆਵਾਜਾਈ ਠੱਪ ਹੁੰਦੀ ਆ, ਕੰਮ ਠੱਪ ਹੁੰਦਾ, ਬਾਜ਼ਾਰ ਖਤਮ ਹੁੰਦੇ ਆ।
ਜੀ ਬਿਲਕੁਲ।
ਪਰ ਕਦੋਂ ਹੁੰਦੇ ਆ?
ਹੂੰ।
ਜਦੋਂ ਸਰਕਾਰ ਤੋਂ ਲੋਕਾਂ ਦਾ ਭਰੋਸਾ ਉੱਠ ਜਾਵੇ।
ਹੂੰ।
ਅੱਜ ਸਰਕਾਰ ਤੋਂ ਸਾਰੇ ਹੀ ਜਥੇਬੰਦੀਆਂ ਦਾ,
ਹੂੰ।
ਸਾਰੇ ਮੁਲਾਜ਼ਮ ਜਥੇਬੰਦੀਆਂ ਦਾ, ਸਾਰੇ ਕਿਸਾਨ ਜਥੇਬੰਦੀਆਂ ਦਾ ਸਰਕਾਰ ਤੋਂ ਭਰੋਸਾ ਕਿਉਂ ਉੱਠਿਆ?
ਹੂੰ।
ਅੱਜ ਲੋਕੀ ਬਾਹਰ ਕਿਉਂ ਆਏ ਆ? ਕਿਉਂਕਿ ਤੁਹਾਡੀ ਕਹਿਣੀ ਕਰਨੀ 'ਚ ਫਰਕ ਆ। ਤੁਸੀਂ ਯੂ ਟਰਨ ਵਾ, ਤੁਸੀਂ ਜਿਹੜੀ ਜਦ ਗੱਲ ਕਰਦੇ ਆ ਉਦੋਂ ਮੁੜ ਜਾਂਦੇ ਹੈਗੇ ਆ।
ਹੂੰ ਜੀ। ਬਿਲਕੁਲ।
ਤੁਸੀਂ ਆਪਣੇ ਆਪ 'ਚ, ਸਾਡੀ ਮਿੰਨਤ ਹੈਗੀ ਆ ਕਿ ਤੁਸੀਂ ਮਾਨ ਸਾਹਿਬ
ਹੂੰ।
ਤੁਸੀਂ ਦੁਬਾਰਾ ਵੀ ਆ ਸਤਾਈ 'ਚ ਆਉਣਾ ਸ਼ਾਇਦ, ਕਿਉਂਕਿ ਵਿਰੋਧੀ ਧਿਰਾਂ ਹੈ ਨਹੀਂ ਗੀਆਂ, ਵਿਰੋਧੀ ਧਿਰਾਂ ਹੈ ਨਹੀਂ ਗੀਆਂ।
ਜੀ। ਹੂੰ।
ਸ਼੍ਰੋਮਣੀ ਅਕਾਲੀ ਦਲ ਖਾਤਮੇ ਵੱਲ ਚਲੇ ਗਿਆ ਹੈਗਾ।
ਹੂੰ ਹੂੰ।
ਅਕਾਲ ਤਖਤ ਸਾਹਿਬ ਨੇ ਨਵੀਂ ਇੱਕ ਅਕਾਲੀ ਦਲ ਬਣਾ ਦਿੱਤਾ ਹੈਗਾ, ਸ਼੍ਰੋਮਣੀ ਅਕਾਲੀ ਦਲ ਪੰਥਕ, ਹਨਾ।
ਜੀ ਜੀ ਜੀ। ਜੀ।
ਤੇ ਇਸ ਕਰਕੇ ਉਹਨਾਂ ਦੇ ਪੱਲੇ ਕੁਝ ਨਹੀਂ ਰਹਿ ਗਿਆ, ਉਹ ਵੰਡੇ ਗਏ ਹੈਗੇ ਆ।
ਹੂੰ। ਹੂੰ।
ਕਾਂਗਰਸੀਆਂ ਨੇ ਪੈਰ ਨਹੀਂ ਚੱਕਣੇ, ਉਹਨਾਂ ਜ਼ਮੀਨੀ ਲੜਾਈ ਨਹੀਂ ਲੜਨੀ।
ਹੂੰ।
ਪਰ ਤੁਹਾਨੂੰ ਮੌਕਾ ਮਿਲਿਆ, ਤੁਸੀਂ ਤੇ ਲੋਕਾਂ ਦੇ ਹੋ ਜਾਓ।
ਬਿਲਕੁਲ ਸਹੀ ਜੀ।
ਉਹ ਤਾਂ ਤੁਹਾਡੇ ਕਰਜ਼ੇ ਦੇ ਲਿਸਟਾਂ ਚੱਕੀ ਫਿਰਦੇ, ਕਰਜ਼ਾ ਕਿੰਨਾ ਚੜ੍ਹਾਤਾ।
ਹੂੰ।
ਗੱਲ ਇਹ ਨਹੀਂ ਵੀ ਔਰਤਾਂ ਨੂੰ ਇੱਕ ਹਜ਼ਾਰ ਕਿਉਂ ਨਹੀਂ ਮਿਲਿਆ, ਉਹ ਸ਼ਗੂਫੇ ਆ, ਦਫਾ ਕਰੋ, ਨਹੀਂ ਦੇਣੇ ਚਾਹੀਦੇ।
ਹੂੰ। ਹੂੰ ਹੂੰ।
ਤੁਸੀਂ ਬੇਰੁਜ਼ਗਾਰ ਨੌਕਰੀ ਦੇਵੋ।
ਬਿਲਕੁਲ।
ਤੁਹਾਡੇ ਸਕੂਲਾਂ ਦੇ ਵਿੱਚ ਤੁਸੀਂ ਗੱਲ ਕਰਨਾ, ਉਹ ਗੱਲ ਲੜਾਈ ਚੱਲਦੀ ਸੀਗੀ, ਹੜਤਾਲ ਚੱਲੀ ਕਿਸੇ ਤਰ੍ਹਾਂ ਦੀ, ਉਹ ਕਹਿੰਦੇ ਚੁੱਪ ਕਰਕੇ ਆ ਜਾਓ ਵਾਪਸ ਇੰਨੇ ਵਜੇ ਤੱਕ, ਨਹੀਂ ਤੇ ਮੇਰੇ ਕੋਲ ਹੈਗੇ, ਮੈਂ ਹੇਠਲਿਆਂ ਨੂੰ ਤਾਂ ਕਰ ਦੂੰ, ਮੇਰੇ ਕੋਲ ਹਜ਼ਾਰਾਂ ਮੁੰਡੇ ਬੈਠੇ ਆ, ਪੰਜਾਹ ਤੁਹਾਡੇ ਤਹਿਸੀਲਦਾਰ ਨੇਗੇ ਤੇ ਹਜ਼ਾਰਾਂ ਤੁਹਾਨੂੰ ਪਤਾ ਬੇਰੁਜ਼ਗਾਰ ਬੈਠੇ ਆ।
ਹਾਂਜੀ। ਹੂੰ ਹੂੰ। ਉਹ ਤਾਂ ਧਰਨੇ ਵੀ ਦਿੰਦੇ, ਕਈ ਅਧਿਆਪਕ ਵੀ ਬੈਠੇ ਹੋਏ ਨੇ ਵਿਚਾਰੇ ਧਰਨੇ।
ਤੁਸੀਂ ਇਹ ਕਹਿ ਰਹੇ ਮੇਰੇ ਕੋਲ ਹਜ਼ਾਰਾਂ ਬੇਰੁਜ਼ਗਾਰ ਬੈਠਾ ਹੈ ਨਾ, ਤੇ ਮੈਂ ਤਹਿਸੀਲਦਾਰ ਲਾ ਦੂੰ ਉਹਨਾਂ ਨੂੰ।
ਹੂੰ ਹੂੰ ਹੂੰ।
ਤੁਸੀਂ ਮੰਨਦੇ ਹੋ ਉਹਨਾਂ ਨੂੰ ਹਜ਼ਾਰਾਂ ਬੇਰੁਜ਼ਗਾਰ ਬੈਠਾ?
ਹੂੰ।
ਇਹ ਉਹਨਾਂ ਦਾ ਬਦਲਵਾਂ ਪ੍ਰਬੰਧ ਆ। ਮੈਂ ਹੈਡਮਾਸਟਰ ਲਾ ਦੂੰ, ਮੈਂ ਪ੍ਰਿੰਸੀਪਲ ਲਾ ਦੂੰ।
ਹਾਂਜੀ।
ਸੱਠ ਪਰਸੈਂਟ ਸਕੂਲਾਂ 'ਚ ਪ੍ਰਿੰਸੀਪਲ ਹੈਡਮਾਸਟਰ ਹੀ ਹੈ ਨਹੀਂ।
ਹੂੰ ਹੂੰ।
ਤੁਸੀਂ ਮਾੜੇ ਮੋਟੇ ਚੱਲਦੇ ਸਕੂਲ ਵੀ ਬੰਦ ਕਰਨੇ ਹੁਣ। ਤੁਸੀਂ ਆਪਣੇ ਖਿਲਾਫ ਹੀ ਗੱਲਾਂ ਕਰ ਰਹੇ ਆ, ਤੁਸੀਂ ਐਨਾਲਿਸਿਸ ਕਰੋ ਕੀ ਕਹਿੰਦੇ ਤੁਸੀਂ, ਠੀਕ ਆ।
ਹੂੰ।
ਮੈਨੂੰ ਲੱਗਦਾ ਹੁੰਦਾ ਮੈਨੂੰ ਲੱਗਦਾ ਹੁੰਦਾ ਵੀ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਦੇ ਨਾਲ ਵਿਗੜਾ ਕੇ ਆਪਣੇ ਪੈਰ ਤੇ ਕੁਹਾੜੀ ਮਾਰੀ ਹੈ,
ਜੀ ਜੀ ਜੀ। ਹੂੰ। ਹੂੰ, ਬਿਲਕੁਲ ਸਹੀ ਜੀ।
ਠੀਕ ਆ।
ਜੀ।
ਤੁਸੀਂ ਕਿਸਾਨਾਂ ਨੂੰ ਤੁਸੀਂ ਨੇ ਹਤੈਸ਼ੀ ਬਣਦੇ ਹੋ।
ਹੂੰ।
ਤੁਸੀਂ ਮੀਟਿੰਗਾਂ ਕਰਾਈਆਂ ਕੇਂਦਰ ਤੋਂ ਲੈ ਕੇ ਮੰਤਰੀ ਕਰਾ ਕੇ, ਬੇਸਿੱਟਾ ਰਹੀਆਂ।
ਜੀ। ਹੂੰ ਹੂੰ।
ਤੁਸੀਂ ਪੂਰੀ ਉਹਨਾਂ ਦੀ ਪਿੱਠ ਥਾਪੜੀ ਹੈ ਜਦੋਂ ਉੱਥੇ ਬੈਠੇ ਕੇਂਦਰ ਨੂੰ ਗਾਲਾਂ ਕੱਢਦੇ ਆ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ, ਠੀਕ ਆ।
ਹਾਂਜੀ। ਜੀ।
ਤੇ ਅੱਜ ਉਹ ਤੁਹਾਡੇ ਸਾਹਮਣੇ ਆ ਗਿਆ, ਤੁਸੀਂ ਕਹਿੰਦੇ ਇਹ ਵਿਹਲੇ ਫਿਰਦੇ ਆ, ਇਹ ਸਰਕਾਰ ਨੁਕਸਾਨ ਕਰ ਰਹੀ ਹੈ। ਨੁਕਸਾਨ ਉਦੋਂ ਨਹੀਂ ਹੋ ਰਿਹਾ ਸੀ
ਹੂੰ।
ਜਦੋਂ ਹਰਿਆਣੇ ਨੇ ਰਸਤੇ ਰੋਕ ਲਏ, ਉਦੋਂ ਨੁਕਸਾਨ ਨਹੀਂ ਹੋਇਆ?
ਬਿਲਕੁਲ।
ਜਦੋਂ ਹਜ਼ਾਰਾਂ ਲੋਕ ਤੁਹਾਡੇ ਪੰਜਾਬ ਦੇ ਵਿੱਚ ਬੈਠੇ ਹੈਗੇ ਆ, ਉਦੋਂ ਨੁਕਸਾਨ ਨਹੀਂ ਹੋ ਰਿਹਾ ਸੀ? ਤੁਸੀਂ ਕਿਹਦੀ ਕਿੱਧਰ ਗਏ ਕਿਸਾਨ,
ਹੂੰ।
ਹਨਾ?
ਜੀ।
ਉਹ ਕੀ ਕਹਿੰਦੇ ਹੁੰਦੇ ਆ, ਠੰਡਾ ਪਾਣੀ ਪੀ ਮੇਰੇ ਚਿੜੀ ਵਿਚਾਰੀ ਕੀ ਕਰੇ, ਚਿੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ।
ਹੂੰ, ਚਿੜੀ ਵਿਚਾਰੀ ਕੀ ਕਰੇ।
ਹੁਣ ਕਿਸਾਨ ਵਿਚਾਰਾ ਕੀ ਕਰੇ?
ਹੂੰ।
ਤੁਸੀਂ ਇੰਨੀਆਂ ਆਸਾਂ ਦੇ ਦੀਵੇ ਜਗਾ ਤੇ ਤੇ ਆਪ ਹੀ ਫੂਕਾਂ ਮਾਰੀ ਜਾਂਦੇ ਹੁਣ।
ਹਾਂਜੀ। ਹੂੰ।
ਤੁਸੀਂ ਉਹਨਾਂ ਦੀਆਂ ਬੈਠ ਕੇ ਕਿਸਾਨਾਂ ਦੀਆਂ ਮੀਟਿੰਗਾਂ ਕਰਕੇ ਉਹਨਾਂ ਦੀਆਂ ਜਿਹੜੀਆਂ ਡਿਮਾਂਡਸ ਹੈਗੀਆਂ ਇਹ ਉਭਾਰ ਕੇ ਵੀ ਆਹ ਕੇਂਦਰ ਨੇ ਕਰਨੀਆਂ, ਅਸੀਂ ਕਰਨੀਆਂ, ਆਪਦੀਆਂ ਕਰ ਦਿਓ, ਤੇ ਜਿਹੜੀਆਂ ਕੇਂਦਰ ਦੀਆਂ ਉਹਦੀ ਬੜਾ ਖਰੜਾ ਬਣਾ ਕੇ ਭੇਜੋ ਕੇਂਦਰ ਨੂੰ।
ਹੂੰ। ਜੀ ਬਿਲਕੁਲ।
ਸੱਚੇ ਹੋਵੋ ਤੁਸੀਂ। ਤੁਹਾਡੇ ਵਿਧਾਨ ਸਭਾ ਦੇ ਵਿੱਚ ਜੇਕਰ ਸਾਰੀਆਂ ਰਾਜਨੀਤਿਕ ਪਾਰਟੀਆਂ ਕੇਂਦਰ ਦਾ ਬਣਾਇਆ ਖਰੜਾ ਮਾਰਕੀਟਿੰਗ ਵਾਲਾ ਰੱਦ ਕਰਵਾ ਸਕਦੀਆਂ, ਤੇ ਕਿਸਾਨਾਂ ਦੀਆਂ ਕੇਂਦਰ ਕੋਲ ਦੀਆਂ ਡਿਮਾਂਡਸ ਨੂੰ ਨਹੀਂ ਖੜਨਗੀਆਂ ਨਾਲ ਪਾਰਟੀਆਂ?
ਹੂੰ ਹੂੰ। ਹੂੰ।
ਲਿਆਓ ਸਾਰੀਆਂ ਪਾਰਟੀ ਮੀਟਿੰਗ ਸੱਦੋ
ਹੂੰ।
ਵੀ ਭਾਈ ਆਹ ਚੁਣੌਤੀ ਆ।
ਜੀ।
ਤੁਸੀਂ ਇਹ ਤਾਂ ਕਹਿ ਰਹੇ ਆ ਵੀ ਇਹ ਇਹ ਕਿਸਾਨ ਜਿਹੜੇ ਨਾ ਕ੍ਰੈਡਿਟ ਵਾਰ ਖੇਡ ਰਹੇ ਆ,
ਹੂੰ ਹੂੰ ਹੂੰ।
ਹਨਾ, ਵੱਖ ਵੱਖ ਵੀ ਸਾਨੂੰ ਕ੍ਰੈਡਿਟ ਮਿਲ ਜਾਵੇ, ਸਾਨੂੰ ਕ੍ਰੈਡਿਟ ਕ੍ਰੈਡਿਟ ਕਾਹਦਾ ਮਿਲਣਾ?
ਹੂੰ।
ਉਹ ਡਿਸਕ੍ਰੈਡਿਟ ਹੋਏ ਪਏ ਆ, ਤਿੰਨ ਮਹੀਨੇ ਟੱਪ ਗਏ ਆ ਡੱਲੇਵਾਲ ਨੂੰ ਮਰਨ ਵਰਤੇ ਬੈਠੇ ਨੂੰ, ਹਨਾ, ਤੁਹਾਡਾ ਹਾਲਾ ਦਾਰਾ ਵੀ ਹੈ ਨਹੀਂ।
ਬਿਲਕੁਲ ਜੀ। ਹੂੰ। ਜੀ ਹਾਂਜੀ।
ਸੋ ਕਰਮ ਜੀ ਗੱਲ ਇੱਥੇ ਖੜੀ ਹੈਗੀ ਆ, ਹਨਾ।
ਹੂੰ। ਜੀ।
ਇਹਨਾਂ ਨੇ ਨਾ ਤੇ ਕਿਸਾਨਾਂ ਨੂੰ ਉੱਠਣ ਦਿੱਤਾ, ਨਾ ਸਰਕਾਰ ਦੀ ਕੋਈ ਨੀਤੀ ਤੇ ਨੀਅਤ ਬਣੀ ਹੈਗੀ ਆ ਤੇ ਕਿਸਾਨਾਂ ਨੂੰ ਮਤਲਬ ਆਪਣੇ ਗਲ ਨਾਲ ਲਾ ਕੇ, ਕਿਸਾਨਾਂ ਨੂੰ ਗਲ ਨਾਲ ਲਾ ਕੇ ਕਿਸਾਨਾਂ ਲਈ ਕੋਈ ਰਾਹ ਪੱਧਰਾ ਕਰ ਸਕੇ।
ਜੀ। ਹੂੰ। ਜੀ ਜੀ। ਹੂੰ।
ਜੋ ਹਾਲਾਤ ਆ, ਮੈਨੂੰ ਨਹੀਂ ਲੱਗਦਾ ਕਿ ਮਤਲਬ ਕਿੰਨਾ ਸਮਾਂ ਲੱਗੇਗਾ ਹੁਣ ਉਹਨਾਂ ਦੇ ਪੰਜ ਦਿਨ ਦਾ ਕਰਤਾ, ਤੁਸੀਂ ਢਾਈ ਸੌ ਬੰਦੇ ਅੰਦਰ ਵੀ ਦੇ ਦਿੱਤੇ ਆ, ਬਿਠਾ ਵੀ ਲਏ ਹੈਗੇ ਆ, ਲੇਕਿਨ ਕਿਸਾਨਾਂ 'ਚ ਰੋਹ ਜ਼ਿਆਦਾ ਪੈਦਾ ਹੋ ਗਿਆ।
ਜੀ। ਜੀ ਜੀ ਹੂੰ
ਪਰ ਇੱਕ ਗੱਲ ਹੈਗੀ ਆ, ਕਿਸਾਨ ਅੰਦਰੋਂ ਖੁਸ਼ ਆ ਵੀ ਜਿਹੜੇ ਕੱਲ੍ਹ ਤੱਕ ਅਸੀਂ ਵੱਖ-ਵੱਖ ਫਿਰਦੇ ਸੀਗੇ, ਭਗਵੰਤ ਮਾਨ ਦਾ ਸ਼ੁਕਰੀਆ ਜਿਹਨੇ ਸਾਨੂੰ ਇਕੱਠੇ ਕਰਤਾ।
ਜੀ ਹੂੰ ਵੀ ਹੋਣਾ ਸੀ ਇੱਕ ਹੋ। ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।